ਕੋਈ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਵਿਰੋਧੀ ਪਾਰਟੀਆਂ, ਕਿਉਂਕਿ ਉਹ ਆਪ ਖੁਦ, ਕਈਆਂ ਤਾਂ ਆਪ ਖੁਦ ਡਿਵੈਲਪਰ ਨੇ, ਰੀਅਲ ਅਸਟੇਟ ਦਾ ਕੰਮ ਕਰਦੇ ਆ, ਜਾਂ ਫਿਰ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਜਿਹੜੇ ਚੇਲੇ ਨੇ, ਉਹ ਜਿਹੜੇ ਕਲੋਨੀਆਂ ਦਾ ਕੰਮ ਕਰਦੇ ਨੇ, ਜਿਹੜੀਆਂ ਨਜਾਇਜ਼ ਕਲੋਨੀਆਂ ਬਣਾ ਕੇ ਲੋਕਾਂ ਨੂੰ ਵੇਚ ਜਾਂਦੇ ਨੇ, ਆਪ ਭੱਜ ਜਾਂਦੇ ਨੇ, ਲੋਕ ਜਿਹੜੇ ਫਸ ਜਾਂਦੇ ਆ। ਨਾ ਉੱਥੇ ਸੀਵਰੇਜ ਪੈਂਦਾ, ਨਾ ਸੜਕ ਬਣਦੀ ਹੈ, ਨਾ ਬਿਜਲੀ ਦਾ ਮੀਟਰ ਲੱਗਦਾ। ਸੋ ਇਹ ਚੀਜ਼ਾਂ ਬੰਦ ਕਰਨੀਆਂ ਨੇ ਤਾਂ ਕਿ ਲੈਂਡ ਪੂਲਿੰਗ ਦੇ ਵਿੱਚ ਇਹ ਫਾਇਦਾ ਇਹ ਹੈ ਕਿ ਅਕਵਾਇਰ ਨਹੀਂ ਕਰ ਰਹੇ। ਕਿਸਾਨ ਦੀ ਮਰਜ਼ੀ ਹੈ, ਸਾਰੀ ਵੀਡੀਓ ਤੁਸੀਂ ਦੇਖੀ ਹੈ, ਕਿਸਾਨ ਦੀ ਮਰਜ਼ੀ ਹੈ, ਨਹੀਂ ਦੇਣਾ, ਨਹੀਂ ਦੇਣੀ ਚਾਹੁੰਦਾ ਨਾ ਦੇਵੇ, ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਦਾ ਧੱਕਾ ਨਹੀਂ ਕਰੂਗਾ। ਇੱਕ ਮਿੰਟ, ਇੱਕ ਮਿੰਟ। ਤੇ ਉਹਨੂੰ ਜਿਹੜਾ ਉਸੇ ਆਪਦੀ ਜ਼ਮੀਨ ਚੋਂ ਹੀ ਉਸ ਹਿਸਾਬ ਨਾਲ ਉਹਨੂੰ 1000 ਗਜ਼ ਦਾ, ਜੇ ਇੱਕ ਏਕੜ ਮਗਰ 1000 ਗਜ਼ ਦਾ ਰਿਹਾਇਸ਼ੀ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਮਿਲੂਗਾ। ਉਹ ਜੇ ਆਪ ਰੱਖਣਾ ਚਾਹੁੰਦਾ ਆਪ ਰੱਖ ਲੇ, 250-250 ਦੇ ਚਾਰ ਲੈਣੇ ਚਾਹੁੰਦਾ ਚਾਰ ਲੈ ਲੇ, 500-500 ਦੇ ਦੋ ਲੈਣੇ ਚਾਹੁੰਦਾ ਦੋ ਲੈ ਲੇ, ਵੇਚਣੇ ਚਾਹੁੰਦਾ ਵੇਚ ਦੇ, ਉਹਦੀ ਸਹਿਮਤੀ ਤੋਂ ਬਿਨਾਂ ਕੁਝ ਨਹੀਂ ਹੋਊਗਾ। ਜੇ ਉਹ ਖੇਤੀ ਵਾਸਤੇ ਰੱਖਣਾ ਚਾਹੁੰਦਾ, ਨਹੀਂ ਦੇਣਾ ਚਾਹੁੰਦਾ, ਨੋ ਪ੍ਰੋਬਲਮ।
ਮਾਨ ਸਾਹਿਬ, ਕਦ ਤੱਕ ਹੋ ਜਾਏਗੀ ਸ਼ੁਰੂ?
ਨਹੀਂ ਤਾਂ ਹਜੇ ਪਬਲਿਕ ਨੂੰ ਅਸੀਂ ਕੰਸੈਂਟ
ਮਾਨ ਸਾਹਿਬ, ਪੰਜਾਬ ਦੇ ਵਿੱਚ ਬੜਾ ਮੁੱਦੇ ਵੱਲੋਂ ਬਣਾਇਆ ਜਾ ਰਿਹਾ ਵੀ ਕਰੋਨਾ ਦੁਬਾਰਾ ਫੇਰ ਆ ਰਿਹਾ, ਸ਼ਾਇਦ ਸਰਕਾਰ ਕੋਈ ਵੱਡਾ ਕਦਮ ਚੁੱਕ ਸਕਦੀ ਹੈ, ਕਿਉਂਕਿ ਲਗਾਤਾਰ
ਨਹੀਂ, ਸਾਡੇ ਕੋਲੇ ਦੇਖੋ ਸਿਹਤ ਮੰਤਰੀ ਸਾਹਿਬ ਪਟਿਆਲੇ ਤੋਂ ਹੀ ਨੇ। ਸਾਡੇ ਨਹੀਂ ਨਹੀਂ ਸਾਡੇ ਕੋਲੇ ਇਸ ਤਰ੍ਹਾਂ ਦਾ ਹਜੇ ਕੋਈ ਇਸ ਤਰ੍ਹਾਂ ਦਾ ਕਿ ਘਬਰਾਉਣ ਵਾਲਾ ਜਾਂ ਕੋਈ ਇਸ ਲੈਵਲ ਦਾ ਕੋਈ ਸਿਹਤ ਮੰਤਰਾਲੇ ਵੱਲੋਂ, ਭਾਰਤ ਦੇ ਸਿਹਤ ਮੰਤਰਾਲੇ ਵੱਲੋਂ ਜਾਂ WHO ਵੱਲੋਂ ਕੋਈ ਇਨਫੋਰਮੇਸ਼ਨ ਨਹੀਂ।
ਮੌਤਾਂ ਵੀ ਹੁਣ ਲਗਾਤਾਰ ਹੋ ਰਹੀਆਂ ਨੇ।
ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੋਈ ਇਦਾਂ ਦੀ ਹਜੇ
ਮਾਨ ਸਾਹਿਬ, ਮਨਪ੍ਰੀਤ ਇਆਲੀ ਦੀ ਗੱਲ ਕੀਤੀ ਸੀ, ਜਿਵੇਂ ਤੁਸੀਂ ਕਿਹਾ ਸੀਗਾ ਸਕੀਮਾਂ ਕੱਟੀਆਂ ਸੀ, ਕੀ ਲੱਗਦਾ ਆਉਣ ਵਾਲੇ ਟਾਈਮ ਸਕੰਜਾ ਕੱਸਿਆ ਜਾ ਸਕਦਾ?
ਕਿਉਂਕਿ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਵੀ ਹੈਗੇ ਨੇ।
ਮਾਨ ਸਾਹਿਬ,
ਇਹਨਾਂ ਨੇ ਸਾਰੇ ਹੀ ਨੇ, ਇਹ ਸਾਰੇ ਹੀ ਨੇ, ਸਾਰੇ ਹੀ ਮਿਲੇ ਹੋਏ ਨੇ ਇਹਨਾਂ ਨੇ। ਇਹਨਾਂ ਦਾ ਧੰਦਾ ਬੰਦ ਹੋ ਰਿਹਾ ਹੁਣ, ਇਹ ਨਜਾਇਜ਼ ਕਲੋਨੀਆਂ ਕੱਟਣ ਵਾਲਾ, ਇਹ ਤਾਂ ਤੜਫਦੇ ਆ, ਠੀਕ ਹੈ ਨਾ? ਲੋਕਾਂ ਨੂੰ ਫਾਇਦਾ ਹੋ ਰਿਹਾ, ਲੋਕਾਂ ਨੂੰ ਫਾਇਦਾ ਹੋ ਰਿਹਾ। ਹਾਂਜੀ।
ਜਿਹੜੀਆਂ ਬਹੁਤ ਸਾਰੀਆਂ ਹਾਲੇ ਵੀ ਨਜਾਇਜ਼ ਕਲੋਨੀਆਂ ਕੱਟੀਆਂ ਹੋਈਆਂ।
ਹੁਣ ਉਹਦੇ ਚ ਲੋਕਾਂ ਦਾ ਤਾਂ ਪੈਸਾ ਲੱਗ ਗਿਆ ਨਾ ਜੀ, ਹੁਣ ਉਹਨਾਂ ਤੇ ਕੀ ਕਰ ਲਓਗੇ ਤੁਸੀਂ? ਪਬਲਿਕ ਨੂੰ ਫਸਾ ਕੇ ਆਪ ਭੱਜ ਜਾਂਦੇ ਨੇ ਉਹ।
ਮਾਨ ਸਾਹਿਬ, ਚੰਦੂਮਾਜਰਾ ਜੀ ਨੇ ਤੁਹਾਨੂੰ ਲੈਟਰ ਲਿਖਿਆ ਗਿਆ ਕਿ ਐਸਜੀਪੀਸੀ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ, ਲੱਗਦਾ
ਕਹਿੰਦਾ ਸਰਕਾਰ ਸਹਿਯੋਗ, ਕਹਿੰਦਾ ਪੰਜਾਬ ਸਰਕਾਰ
ਸੁਖਬੀਰ ਬਾਦਲ ਹਮੇਸ਼ਾ ਉਹਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਹੈਗੀ ਆ ਨੀਅਤ ਦੇ ਨਾਲ ਕਰਿਆ ਹੋਇਆ ਜੀ।
ਨਹੀਂ, ਇਹ ਤੋਂ ਪਹਿਲਾਂ ਫਿਰ ਚੰਦੂਮਾਜਰੇ ਨੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਲਿਖਿਆ ਲੈਟਰ? ਉਹਨਾਂ ਨਾਲ ਤਾਂ ਹੈਗਾ ਸੀ ਉਹ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਗੁਰਦੁਆਰਾ ਕਮਿਸ਼ਨ ਦਾ ਕੰਮ ਹੈ, ਸੈਂਟਰ ਦਾ ਕੰਮ ਹੈ। ਮੋਦੀ ਸਾਹਿਬ ਕੋਲ ਜਾਣ ਉਹ ਨਾ। ਜਦੋਂ ਤਾਂ ਅਸੀਂ ਕੋਈ ਇੱਥੋਂ ਗੱਲ ਕਰ ਦਿੰਦੇ ਆ ਕਿ ਗੁਰਬਾਣੀ ਜਿਹੜੀ ਹੈ ਉਹ ਸਾਰੇ ਚੈਨਲਾਂ ਨੂੰ ਫ੍ਰੀ ਹੋਣੀ ਚਾਹੀਦੀ, ਉਹ ਤਾਂ ਕਹਿੰਦੇ ਧਰਮ 'ਚ ਛੇੜਛਾੜ ਕਰ ਰਹੇ ਨੇ, ਉਹ ਤਾਂ ਕਹਿੰਦੇ ਵੀ ਇਹ ਸਾਡੇ ਧਾਰਮਿਕ ਮੁੱਦਿਆਂ 'ਚ ਵੜਨਾ ਨਹੀਂ ਚਾਹੀਦਾ, ਠੀਕ ਹੈ ਨਾ? ਤੇ ਜਦੋਂ ਇਹੋ ਜਿਹਾ ਹੋ ਜਾਂਦਾ, ਭਗਵੰਤ ਮਾਨ ਨੂੰ ਚਿੱਠੀ ਲਿਖ ਦਿੰਦੇ ਆ। ਉਹਨਾਂ ਕਹੋ ਜੀ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਸੈਂਟਰ ਦਾ ਕੰਮ ਹੈ, ਸਾਡੀ ਪਾਰਟੀ ਸੈਕੂਲਰ ਪਾਰਟੀ ਹੈ, ਨਾ ਹੀ ਅਸੀਂ ਲੜਨਾ ਹੈ, ਠੀਕ ਹੈ ਨਾ? ਇਹ ਤਾਂ ਹੁਣ ਆਪ ਤਾਂ ਲੜਦੇ ਵੀ ਰਹੇ ਨੇ, ਆਪ ਤਾਂ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਤਾਂ ਸ਼ਰਾਬਾਂ ਵੰਡਦੇ ਆ ਇਹ। ਇਹ ਆਪ ਹੀ ਤਾਂ ਹੁੰਦੇ ਸੀ ਨਾਲ ਉਦੋਂ। ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ ਚੰਦੂਮਾਜਰਾ? ਅੱਜ ਕੱਲ੍ਹ ਕਿੱਥੇ ਨੇ?
ਵਿਰਸਾ ਸਿੰਘ ਵਲਟੋਹਾ ਕਹਿੰਦੇ
ਅੱਛਾ, ਅੱਜ ਕੱਲ੍ਹ ਬਾਗੀ ਧੜੇ 'ਚ ਨੇ।
ਮਾਨ ਸਾਹਿਬ, ਵਿਰਸਾ ਸਿੰਘ ਵਲਟੋਹਾ ਕਹਿੰਦੇ ਵਾਪਸ ਆ ਗਿਆ, ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ, ਕਹਿੰਦੇ ਹੁਣ ਅਕਾਲੀ ਦਲ ਬੜਾ ਸਟਰੋਂਗ ਹੋ ਜਾਊਗਾ ਕਹਿੰਦੇ ਹੁਣ।
ਹੋਰ ਕੋਈ ਸੁਣਾ ਦੇ ਚੁਟਕਲਾ।
ਮਾਨ ਸਾਹਿਬ, ਸਿੱਧੂ ਮੂਸੇਵਾਲੇ ਦੇ ਫਾਦਰ ਕਹਿੰਦੇ ਜਿਹੜੇ ਚੋਣਾਂ ਲੜਾਂਗੇ ਸਾਨੂੰ
ਹਰੇਕ ਨੂੰ ਹੱਕ ਹੈ ਜੀ, ਹਰੇਕ ਨੂੰ ਹੱਕ ਹੈ ਜੀ। ਇਹ ਤਾਂ ਅੱਗੇ ਅੱਗੇ ਲੋਕਾਂ ਨੇ ਦੱਸਣਾ।
ਮਾਨ ਸਾਹਿਬ, ਕਰਪਸ਼ਨ ਦੀ ਗੱਲ ਕਰ ਰਹੇ ਹਾਂ, ਐਸਐਸਪੀ ਸਾਹਿਬ ਦੇ ਉੱਪਰ ਕੋਈ ਕਾਰਵਾਈ ਹੋਈ?
ਦੇਖੋ, ਸਸਪੈਂਡ ਕਰਤੇ ਜੀ ਸਾਰੇ ਬੰਦੇ ਜਿਹੜੇ ਸਾਈਬਰ ਕ੍ਰਾਈਮ ਦੇ ਸੀ, ਉਹ ਫੜ ਲਏ। ਸੋ ਜ਼ੀਰੋ ਟੋਲਰੈਂਸ ਹੈ। ਸਰਕਾਰ ਵਾਅਦਾ ਕਰਕੇ ਵੀ ਆਈ ਹੈ ਇਹ ਕਿ ਅਸੀਂ ਕਰਪਸ਼ਨ ਦੇ ਮਾਮਲੇ 'ਚ ਕਿਸੇ ਨੂੰ ਬਖਸ਼ਾਂਗੇ ਨਹੀਂ।
Thank you, thank you, thank you.
ਪਰ ਸੜਕਾਂ ਦੇ ਵਿੱਚ ਜਿੰਨੇ ਪਿੰਡ ਨੇ, ਪਿੰਡਾਂ ਦੇ ਵਿੱਚ ਸਾਰੇ ਪਾਸੇ ਸੜਕਾਂ ਵੱਢੀਆਂ ਗਈਆਂ ਨੇ। ਕੀ ਪਹਿਲਾਂ
ਨਹੀਂ, ਉਹ ਵੀ ਸਹਿਮਤੀ ਨਾਲ ਨਾ, ਜਿੰਨਾ ਵੀ ਜਗ੍ਹਾ ਹੈਗੀ ਹੈ, ਕਈ ਜਗ੍ਹਾ ਤਾਂ ਸਾਈਡ ਦੇਣ ਨੂੰ ਵੀ ਜਗ੍ਹਾ ਹੈ ਨਹੀਂ, ਤੇ ਉਹ ਸਹਿਮਤੀ ਨਾਲ ਸਰਪੰਚਾਂ ਨਾਲ ਮੇਰੀ ਮੀਟਿੰਗ ਹੋਈ ਹੈ, ਪਿੰਡਾਂ ਦੇ ਲੋਕ ਆਪ ਸਹਿਮਤੀ ਨਾਲ ਛੱਡ ਦੇਣਗੇ, ਲੰਘਣਾ ਤਾਂ ਉਹਨਾਂ ਨਹੀਂ ਹੈ, ਠੀਕ ਹੈ ਨਾ? ਸੋ ਜੇ ਜਿੰਨੀ ਵੀ ਆਲੇ ਦੁਆਲੇ ਉਹਦੇ ਉਹ ਅਸੀਂ ਮਿੱਟੀ ਪਾ ਕੇ ਬਕਾਇਦਾ ਉਹ
ਬਹੁਤੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ 'ਚ ਠੱਡੇ ਲੱਗੇ ਹੋਏ ਸੀ, ਪੁਰਾਣੇ ਠੱਡੇ ਲੱਗੇ ਸੀ, ਲਾਲ ਪੱਥਰ ਲੱਗੇ ਹੋਏ ਸੀ, ਉਹ ਹੁਣ ਹੈ ਨਹੀਂ, ਤੇ ਉਹਦੇ ਕਰਕੇ ਜਿਹੜੇ ਕਿਸਾਨ ਨੇ ਜ਼ਮੀਨੀ ਰਜਿਸਟਰੀ
ਨਹੀਂ, ਉਹ ਦੇਖੋ ਹੁਣ ਤਾਂ ਦੇਖੋ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਟਿਆਲੇ ਤਹਿਸੀਲ 'ਚ ਵੀ ਮਿਲੂਗਾ, ਮੋਹਾਲੀ ਤਹਿਸੀਲ 'ਚ ਸ਼ੁਰੂ ਹੋ ਗਿਆ, ਆਨਲਾਈਨ ਹੈ ਸਾਰਾ ਕੁਝ, ਡਰੋਨ ਨਾਲ ਹੀ ਮੈਪਿੰਗ ਹੈ, ਠੀਕ ਹੈ ਨਾ? ਫਰਦਾਂ ਆਨਲਾਈਨ ਨੇ, ਰਜਿਸਟਰੀ ਵੀ ਤੁਸੀਂ ਆਪਣੇ ਘਰੋਂ ਲਿਖ ਕੇ ਦੇ ਸਕਦੇ ਹੋ ਜਾਂ ਤੁਸੀਂ ਉੱਥੇ ਆ ਕੇ ਸੇਵਾ ਕੇਂਦਰ 'ਚ ਰਜਿਸਟਰੀ ਲਿਖਾ ਕੇ ਨਾਲ ਦੀ ਨਾਲ ਤੁਸੀਂ ਜਿਹੜੀ ਹੈ ਉਹਨੂੰ ਤੁਹਾਨੂੰ WhatsApp ਤੇ ਮੈਸੇਜ ਆ ਜਾਊਗਾ, ਤੁਹਾਨੂੰ ਟਾਈਮ ਮਿਲੂਗਾ, 3:15 ਵਜੇ ਆ ਜਾਓ ਪਰਸੋਂ ਨੂੰ, 3:15 ਵਜੇ ਜਾ ਕੇ ਰਜਿਸਟਰੀ ਕਰਾ ਲਓ। ਸਾਰਾ ਕੁਝ ਇਹ ਜਿਹੜਾ ਕਚਹਿਰੀਆਂ ਦਾ ਕਰਪਸ਼ਨ ਸੀ ਨਾ, ਬਹੁਤ ਜ਼ਿਆਦਾ ਪਹਿਲਾਂ ਖੂਨ 'ਚ ਵਸੀ ਹੋਈ ਸੀ। ਪਹਿਲਾਂ ਇੱਕ ਵਾਰੀ ਕਚਹਿਰੀ ਜਾ ਕੇ ਬੰਦਾ ਕਹਿੰਦਾ ਸੀ ਯਾਰ ਇੱਕ ਵਾਰੀ ਨਿਕਲ ਜੀ ਇਸ ਬਿਲਡਿੰਗ 'ਚੋਂ ਸਹੀ ਸਲਾਮਤ, ਬਸ ਨਿਚੋੜ ਲੈਂਦੇ ਸੀ ਉਹਨੂੰ। ਸੋ ਉਹ ਸਾਰਾ ਕੁਝ ਬੰਦ ਹੈ।
Thank you, thank you, thank you.
Thank you.